ਮੇਰੀ ਅਣਬਣ ਹੋ ਗਈ ਵੀਰਾਂ ਨਾਲ, ਮੈਨੂੰ ਕੰਮ ਪੈ ਗਿਆ ਪੀਰਾਂ ਨਾਲ।
यार, बहुत अच्छे।
क्या सादा शेर है।
ਮੇਰੀ ਅਣਬਣ ਹੋ ਗਈ ਵੀਰਾਂ ਨਾਲ, ਮੈਨੂੰ ਕੰਮ ਪੈ ਗਿਆ ਪੀਰਾਂ ਨਾਲ। ਮੈਂ ਕਰ ਇਤਬਾਰ ਜ਼ਨਾਨੇ ਤੇ, ਤੁਰ ਪਿਆ ਉਹਦੇ ਪੀਰਖਾਨੇ ਤੇ।
ਅੱਛਾ।
ਮੈਂ ਉਹਨੂੰ ਉੱਚੀ ਜਿਹੀ ਸਲਾਮ ਕਿਹਾ, ਬਾਬੇ ਨੇ ਮੈਨੂੰ ਪਛਾਣ ਲਿਆ। ਕਹਿੰਦਾ, ਥੋੜਾ ਜਿਹਾ ਬੱਚਾ ਅੱਗੇ ਆ, ਮੇਰੇ ਹੱਥਾਂ ਦੇ ਵਿੱਚ ਹੱਥ ਪਾ। ਮੇਰਾ ਵੇਖ ਕੇ ਨਿਕਲਿਆ ਹਾਸਾ ਜੀ, ਮੈਂ ਬਹਿ ਗਿਆ ਹੋ ਕਵਾਸਾ ਜੀ। ਉੱਥੇ ਵਿੱਚ ਭੰਡਾਰੇ ਚਾਹ ਸੀ, ਬਾਬੇ ਨਾਲ ਪਿਸਟਲ ਸ਼ਾਹ ਸੀ। ਉੱਥੇ ਵਿੱਚ ਭੰਡਾਰੇ ਚਾਹ ਸੀ, ਬਾਬੇ ਨਾਲ ਪਿਸਟਲ ਸ਼ਾਹ ਸੀ। ਉੱਥੋਂ ਬੋਲੀ ਫੇਰ ਇੱਕ ਮਾਈ ਜੀ, ਮੈਂ ਦੂਰੋਂ ਚੱਲ ਕੇ ਆਈ ਜੀ, ਤਾਥੋਂ ਫੈਜ਼ ਪਾਏ ਨੇ ਲੱਖ ਜੀ, ਤੁਹਾਡੀ ਹਰਨੀ ਵਰਗੀ ਅੱਖ ਜੀ, ਤੁਹਾਡੀ ਸ਼ੇਰਾਂ ਵਰਗੀ ਚਾਲ ਜੀ, ਤੁਹਾਡੇ ਰੇਸ਼ਮ ਜੈਸੇ ਵਾਲ ਜੀ, ਮੇਰੇ ਕੋਲ ਹੈ ਇੱਕੋ ਬਾਲ ਜੀ, ਮੈਂ ਲੈ ਕੇ ਆਈ ਆਂ ਨਾਲ ਜੀ। ਇੱਕ ਪੁੱਤਰ ਵਿਹੜੇ ਥੋੜਾ ਏ, ਮੈਂ ਲੈਣਾ ਤਾਤੋਂ ਜੋੜਾ ਏ।
ਅੱਛੇ।
ਇੱਕ ਪੁੱਤਰ ਵਿਹੜੇ ਥੋੜਾ ਏ, ਮੈਂ ਲੈਣਾ ਤਾਤੋਂ ਜੋੜਾ ਏ। ਇਹ ਕੰਮ ਕਰ ਦਿਓ ਸਾਡਾ ਜੀ, ਮੇਲੇ ਤੇ ਬੱਕਰਾ ਤੁਹਾਡਾ ਜੀ। आगे से वो अ, ਬਾਬਾ ਉਸੇ कहता है ਕਿ ਮੈਂ ਸੁਣ ਲਈ ਤੁਹਾਡੀ ਗੱਲ ਬੱਚਾ, ਅੱਜ ਜਾਓ ਆਣਾ ਕੱਲ ਬੱਚਾ।
ਹਾਂ। ਵਾਹ ਵਾਹ।
ਐਂਡ she ਸੇ, ਮੈਂ ਆਈ ਬੈਠੀ ਆਂ ਪੀਰ ਜੀ, ਰਿੰਨ ਮਿੱਠੀ ਲਿਆਈ ਆਂ ਖੀਰ ਜੀ, ਜਿਹਨੇ ਰਾਂਝਾ ਲਿਆ ਸੀ ਤੁਹਾਡੇ ਤੋਂ, ਮੈਂ ਉਹੀ ਹੀਰ ਜੀ। ਮੈਂ ਆਈ ਬੈਠੀ ਆਂ ਪੀਰ ਜੀ, ਰਿੰਨ ਮਿੱਠੀ ਲਿਆਈ ਆਂ ਖੀਰ ਜੀ, ਜਿਹਨੇ ਰਾਂਝਾ ਲਿਆ ਸੀ ਤੁਹਾਡੇ ਤੋਂ, ਮੈਂ ਉਹੀ ਹੀਰ ਜੀ। ਫਸੀ ਵਿੱਚ ਸ਼ਿਕੰਜੇ ਜਾਨ ਮੇਰੀ, ਹਜੇ ਰਹਿੰਦੀ ਇੱਕ ਨਨਾਣ ਮੇਰੀ। ਫਸੀ ਵਿੱਚ ਸ਼ਿਕੰਜੇ ਜਾਨ ਮੇਰੀ, ਹਜੇ ਰਹਿੰਦੀ ਇੱਕ ਨਨਾਣ ਮੇਰੀ।
ਵਾਹ।
यार, बहुत आला।
ਬਹੁਤ ਅੱਛੇ।
ਕੋਈ ਕਰੋ ਤਵੀਤ ਜਾਂ ਗੰਢਾ ਜੀ, ਮੇਰੀ ਸੱਸ ਦਾ ਕਰ ਦੋ ਕੰਡਾ ਜੀ। ਕੋਈ ਕਰੋ ਤਵੀਤ ਜਾਂ ਗੰਢਾ ਜੀ, ਮੇਰੀ ਸੱਸ ਦਾ ਕਰ ਦੋ ਕੰਡਾ ਜੀ। ਕੋਈ ਮੰਤਰ ਪੜ੍ਹੋ ਹਾਂ ਡਾਢਾ ਜੀ, ਮੈਂ ਪਾਣੀ ਭਰਾਂਗੀ ਤੁਹਾਡਾ ਜੀ। और वो कहता है, ਗੱਲ ਸੁਣ ਲਈ ਬੱਚਾ ਸਾਰੀ ਏ, ਪਰ ਅੱਜ ਜਾਓ, ਅੱਜ ਬੰਦਿਆਂ ਦੀ ਵਾਰੀ ਏ। ਉੱਥੋਂ ਮੁੰਡਾ ਫਿਰ ਇੱਕ ਬੋਲਿਆ, ਉਹਨੇ ਭੇਤ ਜੋ ਦਿਲ ਦਾ ਖੋਲਿਆ, ਮੇਰੇ ਦਿਲ ਦੀ ਸੁਣੋ ਪੁਕਾਰ ਜੀ, ਮੈਨੂੰ ਸੱਚਾ ਹੋ ਗਿਆ ਪਿਆਰ ਜੀ। ਤੁਹਾਨੂੰ ਲੋਕੀ ਕਹਿਣ ਸਰਕਾਰ ਜੀ, ਮੇਰੀ ਬੇੜੀ ਕਰ ਦੋ ਪਾਰ ਜੀ। ਉਹਦੀ ਮਾਂ ਨਾਲ ਉਹਦਾ ਨਾਂ ਦੱਸਣਾ, ਉਹਦਾ ਪਤਾ ਠਿਕਾਣਾ ਥਾਂ ਦੱਸਣਾ, ਜੇ ਵਾਅਦਾ ਕਰੋ ਤੇ ਤਾਂ ਦੱਸਣਾ।
ਹਾਏ ਹਾਏ।
ਉਹ ਭੰਮੀਪੁਰ ਦੀ ਰਹਿਣ ਵਾਲੀ, ਉਹ ਪੀਸੀਓ ਉੱਤੇ ਬਹਿਣ ਵਾਲੀ, ਗੱਲ ਕੀਤੀ ਰੱਬ ਸਪੁਰਦੇ ਜੀ, ਉਹਦੀ ਮਾਂ ਨਵਾਉਂਦੀ ਮੁਰਦੇ ਜੀ। ਮੈਨੂੰ ਇਸੇ ਗੱਲ ਦਾ ਪਾਲਾ ਏ, ਉਹਦਾ ਪਿਓ ਵੀ ਕਰਦਾ ਕਾਲਾ ਏ। ਮੈਨੂੰ ਇਸੇ ਗੱਲ ਦਾ ਪਾਲਾ ਏ, ਉਹਦਾ ਪਿਓ ਵੀ ਕਰਦਾ ਕਾਲਾ ਏ। ਮੇਰੇ ਜੀਣ ਦਾ ਦੱਸ ਦਿਓ ਰਾਹ ਜੀ, ਉਹਦੇ ਪਿਓ ਨਾਂ ਪਿਸਟਲ ਸ਼ਾਹ ਜੀ।
ਓ ਮਾਈ ਗੌਡ, ਬਹੁਤ ਅੱਛੇ।
ਆਊਟਸਟੈਂਡਿੰਗ ਭਾਈ।
ਮੇਰੀ ਹੱਲ ਕਰੋ ਇਹ ਪਰਚਾ ਜੀ, ਮੇਲੇ ਤੇ ਲੰਮਾ ਕਰਾਂਗਾ ਖਰਚਾ ਜੀ।
ਵਾਹ ਵਾਹ।
ਜ਼ੁਲਫੀ ਤੇ ਨਿਰਮਾ ਹੋਵਾਂਗੇ, ਮੇਲੇ ਤੇ ਭਾਂਡੇ ਧੋਵਾਂਗੇ। ਐਂਡ then he said, ਇਹਨੂੰ ਫੜ ਲਓ ਬੱਚਾ ਜਾਵੇ ਨਾ, ਕਿਸੇ ਹੋਰ ਨੂੰ ਗੱਲ ਸੁਣਾਵੇ ਨਾ।